ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪ੍ਰੇਮ ਨਗਰ ਵਿਖੇ ਮੌਜੂਦ ਹਾਂ। ਅੱਧਾ ਘੰਟਾ ਪਹਿਲਾਂ ਇੱਥੋਂ ਵੀਡੀਓ ਇੱਕ ਪਾਈ ਸੀਗੀ ਕਿ ਨੌਜਵਾਨ ਦੇ ਪੈਸੇ ਹੇਠਾਂ ਡਿੱਗ ਗਏ ਸੀਗੇ। ਵੀਡੀਓ ਉਹਨਾਂ ਤੱਕ ਪਹੁੰਚੀ ਔਰ ਮੇਰੇ ਇੱਕ ਨੋਨ ਨੇ ਨਿਤਿਨ ਸੂਰੀ, ਉਹਨਾਂ ਨੇ ਮੈਨੂੰ ਕਾਲ ਕੀਤੀ ਔਰ ਦੱਸਿਆ ਕਿ ਨੌਜਵਾਨ ਨੂੰ ਉਹ ਜਾਣਦੇ ਆ ਔਰ ਉਹਨਾਂ ਨੇ ਅਮਾਉਂਟ ਦੱਸੀ ਸਾਨੂੰ ਕਿ ਤੀਹ ਹਜ਼ਾਰ ਹੈ ਔਰ ਨੋਟ ਵੀ ਜਿਹੜੇ ਦੱਸੇ ਕਿ ਪੰਜ ਪੰਜ ਸੌ ਦੇ ਨੋਟ ਆ। ਤੇ ਉਹ ਨੌਜਵਾਨ ਲੜਕਾ ਜਿਹੜਾ ਕਿਸੇ ਜੁਐਲਰੀ ਸ਼ਾਪ ਤੇ ਕੰਮ ਕਰਦਾ ਸੀਗਾ, ਉਹ ਕਾਫੀ ਡਰਿਆ ਹੋਇਆ ਸੀਗਾ, ਉਮਰ ਘੱਟ ਹੈ ਤੇ ਇਸ ਕਰਕੇ ਅਸੀਂ ਉਹਦਾ ਚਿਹਰਾ ਨਹੀਂ ਦਿਖਾ ਰਹੇ। ਔਰ ਉਹਨੇ ਜਦ ਆ ਕੇ ਪੂਰੀ ਗੱਲਬਾਤ ਦੱਸੀ ਕਿ ਨੋਟ ਕਿਹੜੇ ਆ, ਕਿੰਨੀ ਅਮਾਉਂਟ ਆ, ਔਰ ਉਸ ਤੋਂ ਬਾਅਦ ਵੰਦਨਾ ਜੀ ਨੂੰ ਤਸੱਲੀ ਹੋਈ ਹੈ, ਕਿਉਂਕਿ ਉਹ ਕਹਿੰਦਾ ਸੀ ਕਿ ਮੈਂ ਜੀ ਆਪਣਾ ਫੋਨ ਵੇਚ ਕੇ ਮਾਲਕਾਂ ਦੇ ਪੈਸੇ ਦੇਣ ਤੱਕ ਦਾ ਸੋਚ ਰਿਹਾ ਸੀਗਾ, ਤੇ ਇਹ ਵੱਡੀ help ਹੈ ਜੀ।
Thank you ਤੁਹਾਡਾ ਸਾਰਿਆਂ ਦਾ ਬਹੁਤ ਸਾਰਾ, ਸੂਰੀ ਸਾਹਿਬ ਦਾ ਜ਼ਿਆਦਾ ਵੱਡਾ ਵੱਡਾ ਤੋਂ ਵੱਡਾ thank you.
ਜੀ ਨਹੀਂ ਦੇਖੋ, thank you ਰੱਬ ਦਾ ਹੈ ਜੀ, thank you ਰੱਬ ਦਾ ਹੈ ਜੀ।
ਨਹੀਂ, ਤੁਹਾਡਾ ਵੀ ਨਾਲ ਹੀ ਆ।
ਜੀ
ਤੁਸੀਂ ਇੱਕ ਫੋਨ ਤੇ ਆ ਗਏ ਆ, ਸਾਡੇ ਲਈ ਇਹੀ ਬਹੁਤ ਆ।
ਦੇਖੋ ਜੀ, ਜਿਹੜੀ ਆਪਾਂ ਉਹ ਮੁੰਡੇ ਦੀ ਗੱਲ ਕਰਦੇ ਸੁਣੀ ਜੰਨੀ ਅਸੀਂ, ਉਹ ਕਹਿੰਦਾ ਮੈਂ ਆਪਣਾ ਫੋਨ ਵੇਚ ਦੇਣਾ ਸੀ, ਮੇਰੀ ਢਾਈ ਮਹੀਨੇ ਦੀ ਸੈਲਰੀ ਸੀਗੀ, ਤਾਂ ਕਿਤੇ ਨਾ ਕਿਤੇ ਮਨ ਨੂੰ ਸਕੂਨ ਤਾਂ ਹੁੰਦਾ ਕਿ ਆਪਾਂ ਮਦਦ ਕੀਤੀ ਹੈ, ਕਿੱਥੇ ਉਹ ਬੱਚੇ ਨੇ ਪਰੇਸ਼ਾਨ ਰਹਿਣਾ ਸੀ।
ਹਾਂਜੀ, ਉਹ ਤਾਂ ਹੈ ਹੀ ਹੈ।
ਜੀ ਹਾਂ
ਸਾਡੇ ਬੱਚਿਆਂ ਵਰਗਾ ਆ। ਸਾਡੇ ਬੱਚੇ ਵੀ ਜੋਬ ਕਰਦੇ ਆ, ਉਹਨਾਂ ਨਾਲ ਇੱਦਾਂ ਹੋਵੇ ਤਾਂ।
ਜੀ। ਮਤਲਬ ਇੱਕ ਇੱਕ ਪਾਸੇ ਤੀਹ ਹਜ਼ਾਰ ਡਿੱਗ ਗਿਆ, ਫੋਨ ਵੇਚਣਾ ਸੀ, ਢਾਈ ਮਹੀਨੇ ਸੈਲਰੀ ਗਈ, ਵੀ ਮਾਲਕਾਂ ਨੂੰ ਪਤਾ ਨਹੀਂ ਜਵਾਬ ਕਿੱਦਾਂ ਦੇਣਾ ਸੀ ਨਾ, ਤੇ ਹੁਣ ਉਹ ਪੈਸੇ ਅੱਜ ਅੱਧੇ ਘੰਟੇ 'ਚ ਮਿਲ ਗਏ ਜੀ।
ਹਾਂਜੀ, ਸੈਲਰੀ ਵੀ ਉਹ ਕਹਿ ਰਿਹਾ ਮੇਰੀ ਬਹੁਤ ਘੱਟ ਆ। ਹਾਂਜੀ ਹਾਂਜੀ ਦੋ ਹਾਂਜੀ ਹਾਂਜੀ, ਚਲੋ ਭਗਵਾਨ ਦਾ ਸ਼ੁਕਰ ਹੈ ਤੇ ਤੁਹਾਡਾ thank you ਆ।
ਚਲੋ ਨਹੀਂ ਦੇਖੋ, ਵੱਡਾ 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 ਸ਼ੁਕਰੀਆ ਤੁਹਾਡਾ ਕਿ ਤੁਸੀਂ ਇਨਸਾਨੀਅਤ ਦਾ ਫਰਜ਼ ਨਿਭਾਇਆ। ਅੱਛਾ, ਬੜੀ ਵਾਰ ਪਤਾ ਕੀ ਹੁੰਦਾ, ਲੋਕ ਕਤਰਾਉਂਦੇ ਆ ਕਿ ਮੈਂ ਕੈਮਰੇ ਅੱਗੇ ਨਹੀਂ ਆਉਣਾ, ਪਰ ਫਿਰ ਮਦਦ ਕਿੱਦਾਂ ਕਰਾਂਗੇ?
ਹਾਂਜੀ, ਉਹ ਤਾਂ ਹੈ।
ਅਸੀਂ ਅਸੀਂ ਆਨੇ ਕੈਮਰੇ ਅੱਗੇ, ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਇੱਕ ਆਵਾਜ਼ ਮਾਰਦੇ ਆ ਗਏ ਸਾਡੇ ਕੋਲ।
ਜੀ ਜੀ
ਜਦੋਂ ਇਹ ਮੈਂ ਜੋ ਕਿਹਾ ਨਾ ਕਰਿਆ
ਇਹਨਾਂ ਕੋਲੋਂ ਮੈਂ ਨੰਬਰ ਲਿਆ ਫੋਨ ਦਾ ਪਹਿਲਾਂ ਤੁਹਾਡਾ, ਫਿਰ ਮੈਂ ਕਿਹਾ ਮੈਂ ਹੀ ਗੱਲ ਕਰਦੀ ਹਾਂ, ਇੱਦਾਂ ਨਹੀਂ ਮੁੰਡੇ ਨੇ ਵਾਪਸ ਵੀ ਨਹੀਂ ਆਉਣਾ ਨਾ।
ਜੀ ਜੀ ਜੀ। ਨਹੀਂ ਪਤਾ ਕਿੱਦਾਂ ਵੰਦਨਾ ਜੀ, ਮੇਰੀ ਮਾਸੀ ਦਾ ਨਾਮ ਵੀ ਵੰਦਨਾ ਆ, ਮੈਂ ਤੁਹਾਡੇ ਨਾਲ ਤਾਂ ਖੁੱਲ੍ਹ ਕੇ ਗੱਲ ਕਰਦਾ, ਉਹ ਵੀ ਤੁਹਾਡੇ ਵਾਂਗੂ ਬੜੀ ਦਿਆਲੂ ਆ, ਹਨਾ। ਦੇਖੋ ਗੱਲ ਇਹ ਆ ਕਿ ਜੇ ਕੈਮਰਾ ਨਾ ਹੁੰਦਾ, ਪੀਬੀ ਬੱਤੀ ਨਾ ਹੁੰਦਾ, ਸਾਡੇ ਪਰਿਵਾਰਕ ਮੈਂਬਰ ਨਾ ਹੁੰਦੇ, ਤੁਸੀਂ ਨਾ ਹੁੰਦੇ, ਪਹਿਲੀ ਗੱਲ ਤੁਸੀਂ ਨਾ ਹੁੰਦੇ, ਪੈਸੇ ਚੱਕਦਾ ਕੌਣ?
ਹਾਂਜੀ
ਮਾੜੇ ਬੰਦੇ ਦੇ ਹੱਥ ਚਲੇ ਜਾਂਦੇ ਤਾਂ ਗਲਤ ਕੰਮਾਂ ਲਈ ਯੂਜ਼ ਹੋਣੇ ਸੀ। ਦੂਜੀ ਗੱਲ, ਵੀਡੀਓ ਨਾ ਪਾਉਂਦੇ ਪਤਾ ਕਿਵੇਂ ਲੱਗਣਾ ਸੀ? ਕਿਉਂਕਿ ਕਈ ਵੇਲੇ ਇਹ ਵੀ ਗੱਲ ਹੁੰਦੀ ਅਸੀਂ ਸਾਹਮਣੇ ਨਹੀਂ ਆਉਣਾ, ਉਹਦਾ ਕਾਰਨ ਕੀ ਹੈ?
ਉਹ ਗੱਲ ਕਰੇ ਨੰਬਰ ਬੰਦ
ਫਿਰ ਹੁਣ ਅਸੀਂ ਗਲੀਆਂ ਗਲੀਆਂ ਜਾ ਕੇ ਅਨਾਊਂਸਮੈਂਟ ਥੋੜ੍ਹੇ ਕਰਨੀ ਹੈ ਜੀ, ਜਾਂ ਜਿਹਨੂੰ ਮਿਲੇ ਆ ਉਹਨੂੰ ਫਿਰ ਪਤਾ ਕਿਵੇਂ ਲੱਗਣਾ ਸੀ?
ਹਾਂਜੀ ਹਾਂਜੀ,
ਜੀ
ਨੰਬਰ ਮੈਂ
ਚਲੋ thank you
ਚਲੋ ਠੀਕ ਹੈ ਜੀ, ਠੀਕ ਹੈ।
ਬਹੁਤ ਬਹੁਤ thank you ਤੁਹਾਡਾ ਜੀ।
Suri ਸਾਹਿਬ ਤੁਹਾਡਾ ਬਹੁਤ।
ਮੈਮ ਇੱਕ ਗੱਲ ਹੋਰ ਮਾੜੀ ਦੱਸਿਓ, ਪਤਾ ਲੱਗੀ ਕਿ ਉਹ ਜਿਹੜੇ ਲੜਕੇ ਨੇ ਆ ਕੇ ਦੱਸਿਆ ਕਿ ਰਬੜ ਕਿਹੜੀ ਸੀਗੀ ਗੱਡੀ ਨੂੰ ਲੱਗੀ ਹੋਈ, ਉਹ ਕਿਹੜੀ ਸੀ, ਉਹਨੇ ਪਛਾਣ ਲਈ ਸੀ?
ਹਾਂਜੀ, ਪਿੰਕ ਕਲਰ ਦੀ ਸੀ।
ਤੁਸੀਂ ਦੇਖ ਲਈ, ਪਿੰਕ ਹੀ ਸੀ।
ਹਾਂਜੀ ਹਾਂਜੀ, ਕਿਉਂਕਿ ਉਹ ਦੁਬਾਰਾ ਵੀ ਦੋ ਵਾਰੀ ਲੰਘਿਆ ਨਾ, ਅਸੀਂ ਉਹਨੂੰ ਬਹੁਤ ਆਵਾਜ਼ਾਂ ਲਗਾਈਆਂ, ਅਸੀਂ ਦੇਖ ਲਿਆ ਸੀ ਉਹਦੀ ਕਾਲੀ ਐਕਟਿਵਾ ਸੀਗੀ, ਪਰ ਅਸੀਂ ਨੰਬਰ ਨਹੀਂ ਸੀ ਨੋਟ ਕਰ ਪਾਏ।
ਫਿਰ ਉਹਨੇ ਨੋਟ ਗਿਣਾ ਕੇ ਦਿੱਤੇ ਆ। ਹਾਂ ਨਹੀਂ ਫਿਰ ਕਿਉਂਕਿ ਅੱਛਾ ਜੀ, ਤੇ
ਬਹੁਤ ਤੇਜ਼ ਸੀਗਾ ਉਹ, ਜਦੋਂ ਪੈਸੇ ਵੀ ਗਿਰੇ ਨਾ ਬਹੁਤ ਤੇਜ਼ ਸੀਗੇ।
ਅੱਛਾ ਕਾਊਂਟ ਕਾਊਂਟ ਕਰਾਤੇ,
ਨਹੀਂ, ਹੁਣ ਵੀ ਘਬਰਾਇਆ ਚਲੋ ਬਹੁਤ ਰਿਲੈਕਸ ਹੋ ਗਿਆ, ਬਹੁਤ ਬੜੀ ਗੱਲ ਤਾਂ ਇਹੀ ਹੈਗੀ, ਪਰਮਾਤਮਾ ਸਭ ਦਾ।
ਘਬਰਾਇਆ ਹੋਇਆ ਸੀ। ਹਾਂਜੀ, ਟੈਨਸ਼ਨ ਸੀ ਉਹਨੂੰ।
ਬੜੀ ਮਿਹਰਬਾਨੀ
ਬੇਟੇ ਭਾਈ।
ਅੱਛਾ ਨੋਟ ਗਿਣਾ ਕੇ ਦਿੱਤੇ ਨਾ ਜੀ?
ਸੁਰ ਸਾਹਿਬ, ਬੜਾ ਧੰਨਵਾਦ।
ਹਾਂਜੀ ਹਾਂਜੀ, ਗਿਣਾ ਕੇ ਦਿੱਤੇ।
ਮੈਂ ਕਿਹਾ ਬੰਦਨਾ ਜੀ ਨੇ ਦਿੱਤੇ, ਇੱਕ ਵਧੂਗਾ।
ਤਾਂ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਹਾਂ, thank you.
ਠੀਕ
Thank you ਬੇਟਾ,
ਹਾਂ,
ਠੀਕ ਹੈ ਮੈਮ, thank you.
ਅਸੀਂ ਪਹਿਲਾਂ ਦੋ ਵਾਰੀ ਆਪ ਗਿਣੇ ਆ, ਫਿਰ
ਗੋਡ ਬਲੈਸ you. ਤੈਨੂੰ ਤਾਂ ਬਹੁਤ
ਜੀ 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 ਦੇਖੋ, ਇਹ ਹੁੰਦੀ ਹੈ ਇਮਾਨਦਾਰੀ।
ਤਾਂ ਉਹਨੂੰ ਕੋ ਗਿਣਾਏ ਆ।
ਵੰਦਨਾ ਜੀ, ਮੈਮ ਤੁਹਾਡਾ ਨਾਮ?
ਇਹ ਸੁਦੇਸ਼।
ਸੁਦੇਸ਼ ਜੀ, ਅਤੇ ਸਰ ਤੁਹਾਡਾ?
ਅ, ਪ੍ਰਮੋਦ ਕੁਮਾਰ।
ਪ੍ਰਮੋਦ ਜੀ, ਵੰਦਨਾ ਜੀ, ਸੁਦੇਸ਼ ਜੀ, ਇਹਨਾਂ ਦਾ ਬਾਰੇ ਸ਼ਲਾਘਾ ਕਮੈਂਟ ਸੈਕਸ਼ਨ 'ਚ ਲਿਖਣਾ। ਔਰ ਇਹ ਉਪਰਾਲਾ ਸਾਰਾ ਇਹਨਾਂ ਦਾ ਹੈ। ਇਹਨਾਂ ਨੇ ਸਾਨੂੰ ਜ਼ਰੀਆ ਬਣਾਇਆ, ਸਾਨੂੰ ਮੌਕਾ ਦਿੱਤਾ ਔਰ ਉਸ ਬੱਚੇ ਦੇ ਪੈਸੇ ਜਿਹੜੇ ਉਹਨੂੰ ਵਾਪਸ ਮਿਲ ਗਏ। ਤਾਂ ਅਸਲੀ ਧੰਨਵਾਦ ਸੁਦੇਸ਼ ਮੈਮ ਦਾ, ਵੰਦਨਾ ਮੈਮ ਦਾ ਔਰ ਪ੍ਰਮੋਦ ਜੀ ਦਾ, ਇਹਨਾਂ ਦੀ ਸ਼ਲਾਘਾ ਕਰਨੀ। ਬਹੁਤ ਬਹੁਤ ਸ਼ੁਕਰੀਆ।